ਕੀ ਘਟਨਾ ਵਾਪਰੀ ਹੈ? ਕਿਉਂਕਿ ਮੈਂ ਤੁਹਾਡੀ ਗੱਲ ਰਿਕਾਰਡ ਕਰ ਰਿਹਾ, ਚੈਨਲ ਤੇ ਪਾਉਣੀ ਆ। ਹਾਂਜੀ।
ਮੈਂ ਨਾ ਰਾਤ ਆਪਣੀ ਮਾਤਾ ਕੋਲ ਗਿਆ ਸੀਗਾ ਦਵਾਈ ਦੇਣ ਵਾਸਤੇ ਪਿੰਡ।
ਓਕੇ ਜੀ।
ਜਦੋਂ ਮੈਂ ਉੱਥੋਂ ਵਾਪਸ ਆਇਆ ਤੇ ਕਰਹਾਲੀ ਸਾਹਿਬ ਤੋਂ ਮੇਰੇ ਪਿੱਛੇ ਇੱਕ ਗੱਡੀ ਲੱਗੀ ਹੈ, ਵਰਨਾ ਕਾਰ।
ਠੀਕ ਹੈ ਜੀ।
ਤੇ ਉਸ ਵਰਨਾ ਕਾਰ ਨੇ ਮੈਨੂੰ ਇੱਕ ਵਾਰੀ ਕ੍ਰਾਸ ਕੀਤਾ ਤੇ ਮੈਂ ਕਿਸੇ ਬੰਦੇ ਨੂੰ ਆਪਣੇ ਨੂੰ ਕਾਲ ਲਾਈ ਹੈ, ਜਿਹੜੇ ਹੁੰਦੇ ਨੇ ਨਜ਼ਦੀਕੀ, ਮੈਂ ਉਹਨੂੰ ਕਹਿਣ ਡਿਆ, ਮੈਂ ਕਿਹਾ ਯਾਰ ਮੈਨੂੰ ਗੜਬੜ ਲੱਗਦੀ, ਗੱਡੀ ਦਾ ਨੰਬਰ ਨਹੀਂ ਹੈਗਾ। ਤੇ ਹਾਂਜੀ, ਐਚ ਆਰ ਲਿਖਿਆ ਸੀ ਬਸ, ਹੋਰ ਕੁਝ ਨਹੀਂ।
ਅੱਛਾ, ਵਿਦਆਊਟ ਨੰਬਰ ਗੱਡੀ ਸੀ।
ਤੇ ਉਸ ਤੋਂ ਬਾਅਦ ਕੀ ਹੋਇਆ ਜੀ, ਇਹਨੇ ਮੈਂ ਇਹਨੂੰ ਕ੍ਰਾਸ ਕਰ ਲਿਆ, ਮੇਰੇ ਪਿੱਛੇ ਰਹਿ ਗਈ ਗੱਡੀ। ਇਹ ਅੱਧਾ ਪੌਣਾ ਕਿਲੋਮੀਟਰ ਤੇ ਪਿੱਛੇ ਪਿੱਛੇ ਮੇਰੇ ਲਾਈਟਾਂ ਡਾਊਨ ਕਰਕੇ ਤੁਰੀ ਆਉਂਦੀ ਹੈ ਗੱਡੀ।
ਅੱਛਾ।
ਇਹ ਬਾਈਪਾਸ ਆ ਜਾਂਦਾ ਤੇ ਅੱਗੇ ਆਉਂਦੀ ਬੀੜ। ਮੈਨੂੰ ਇਹ ਸੀ ਵੀ ਬੀੜ ਤੇ ਮੈਨੂੰ ਘੇਰ ਨਾ ਲੈਣ, ਮੈਂ ਬਾਈਪਾਸ ਤੇ ਚੜਾ ਕੇ ਗੱਡੀ ਭਜਾ ਲੈਣਾ, ਹਨਾ।
ਓਕੇ।
ਮੈਂ ਜਦੋਂ ਬਾਈਪਾਸ ਤੇ ਚੜਾਈ ਹੈ ਗੱਡੀ ਤਾਂ ਉੱਥੇ ਨਾ ਆਊਟਲੈਟ ਸਿਸਟਮ ਬਣਿਆ। ਜਦੋਂ ਮੈਂ ਉੱਥੇ ਨਾਲ ਹੀ ਆ ਉਹ, ਜਦੋਂ ਗਿਆ ਉੱਥੇ ਤੇ ਅੱਗੇ ਬਰੀਜਾ ਕਾਰ ਹੈ, ਮੈਂ ਕ੍ਰਾਸ ਕਰਨ ਲੱਗਾ, ਉਹਨੇ ਮੈਨੂੰ ਕ੍ਰਾਸ ਨਹੀਂ ਕਰਨ ਦਿੱਤੀ। ਮੇਰੇ ਕੋਲ ਗੱਡੀ ਮਾੜੀ ਸੀ ਜੀ,
ਓਕੇ।
ਨਵੀਂ ਆ, ਉਂਝ ਛੋਟੀ ਹੈ ਕਾਰ,
ਠੀਕ ਹੈ।
ਤੇ ਮਤਲਬ ਵੱਡੀ ਗੱਡੀ ਹੁੰਦੀ ਮੈਂ ਵਿੱਚ ਮਾਰ ਕੇ ਵੀ ਨਿਕਲ ਜਾਂਦਾ, ਕੁਝ ਵੀ ਕਰਦਾ। ਉਹਨਾਂ ਗੱਡੀ ਅੱਗੇ ਕਰ ਲਈ, ਮੈਂ ਪਿੱਛੇ ਕਰ ਲਈ ਗੱਡੀ। ਉਹਨਾਂ ਨੇ ਮੇਰੇ ਅੱਗੇ ਅੱਗੇ ਗੱਡੀ ਲਾ ਲਈ, ਓਨੇ ਚਿਰ ਨੂੰ ਪਿੱਛੋਂ ਵਰਨਾ ਵੀ ਆ ਗਈ ਹੈ ਜੀ।
ਓਕੇ, ਇੱਕ ਅੱਗੇ ਲੱਗ ਗਈ, ਇੱਕ ਪਿੱਛੇ ਲੱਗ ਗਈ।
ਜਦੋਂ ਪਟਿਆ ਹਾਂ, ਜਦੋਂ ਇਹਨਾਂ ਵਿੱਚ ਲੈ ਲਿਆ ਮੈਨੂੰ, ਮੈਂ ਉਹ ਬੰਦੇ ਆਪਣੇ ਨੂੰ ਕਹਿਣ ਡਿਆ ਵੀ ਮੈਨੂੰ ਇਹ ਸੌ ਪਰਸੈਂਟ ਮਾਰਨਗੇ, ਤੇ ਮੈਂ ਤੂੰ ਫੋਨ ਚੱਲਦਾ ਰੱਖੀ।
ਹੂੰ।
ਮੈਂ ਉਹਦੇ ਨਾਲ ਗੱਲ ਕਰੀ ਜਾਂਦਾ, ਗੱਡੀ ਤੋਰੀ ਜਾਂਦਾ। ਪਟਿਆਲੇ ਬੱਸ ਸਟੈਂਡ ਤੋਂ ਇੱਕ ਕਿਲੋਮੀਟਰ ਪਿੱਛੇ ਅਹ ਇਹਨਾਂ ਨੇ ਗੱਡੀ ਬਰੀਜਾ ਅੱਗੇ ਰੋਕ ਲਈ ਆ। ਜਦੋਂ ਰੋਕੀ, ਉਨੀ ਡਿਸਟੈਂਸ ਤੇ ਮੈਂ ਗੱਡੀ ਰੋਕ ਲਈ ਆ, ਪਿੱਛੇ ਆ ਕੇ ਵਰਨਾ ਰੋਕੀ ਏ। ਜਦੋਂ ਅਜੇ ਮੈਂ ਮੈਨੂੰ ਉਹ ਮਤਲਬ ਬੰਦਾ ਜਿਹੜਾ ਫੋਨ ਕਰਨ ਡਿਆ, ਉਹ ਕਹਿੰਦਾ ਤੇਰੇ ਕੋਲ ਇੱਕੋ ਹੀ ਮਿੰਟ ਹੈ, ਗੱਡੀ ਭਜਾ ਹੁਣ। ਮੈਂ ਗੱਡੀ ਖੜ ਗਈ ਹੈ, ਕਹਿੰਦਾ ਨਾਲੋਂ ਕੱਢ ਲੈ ਗੱਡੀ।
ਠੀਕ।
ਮੈਂ ਜਦੋਂ ਗੱਡੀ ਨੂੰ ਰੇਸ ਦਿੱਤੀ ਹੈ, ਪਿੱਛੋਂ ਤਾਬੜਤੋੜ ਇੱਕਦਮ ਗੋਲੀਆਂ ਵੱਜ ਗਈਆਂ ਨੇ ਨਾਲ ਦੀ ਨਾਲ। ਮੈਂ ਗੱਡੀ ਭਜਾ ਲਈ ਉਹਦੇ ਉੱਥੋਂ।
ਅੱਛਾ, ਪਿੱਛੋਂ ਪਿੱਛੋਂ ਫਾਇਰਿੰਗ ਹੋਣੀ ਸ਼ੁਰੂ ਹੋ ਗਈ ਆ।
ਪਿੱਛੋਂ ਫਾਇਰਿੰਗ ਹੋਣੀ ਸ਼ੁਰੂ ਹੋ ਗਈ, ਫਿਰ ਇਹ ਸੀਟਾਂ 'ਚ ਵੱਜੀਆਂ ਸਿੱਧੀਆਂ ਗੋਲੀਆਂ। ਮਤਲਬ ਕਿ ਮੈਂ ਤੁਹਾਨੂੰ ਜੇ ਹੁਣ ਵਿਖਾਵਾਂ, ਇੱਥੇ ਮੇਰੇ ਕੋਲ ਸਾਰਾ ਕੁਝ ਪਿਆ ਹੈ। ਹੈਡਰੈਸਟ ਦੇ ਵਿੱਚੋਂ ਗੋਲੀਆਂ ਲੰਘ ਕੇ ਤੇ ਅਗਲੇ ਹੈਡਰੈਸਟ ਦੇ ਵਿੱਚ ਜਾ ਕੇ ਫਸੀਆਂ ਨੇ ਜੀ।
ਇਹਦਾ ਇਹਦਾ ਮਤਲਬ ਇਹ ਆ ਵੀ ਅ, ਅ, ਦੂਜੇ ਅ, ਕੋਈ ਅ, ਬੰਦੂਕ ਟਾਈਪ ਨਾਲ ਗੋਲੀਆਂ ਚੱਲੀਆਂ ਨੇ, ਪਿਸਟਲ ਦੀ ਗੋਲੀ ਤੇ ਸ਼ਾਇਦ ਨਹੀਂ ਇੰਨੀ ਮਾਰ ਕਰਦੀ।
ਪਿਸਟਲ ਦੀਆਂ ਗੋਲ ਖੋਲ ਲੱਭੇ ਨਹੀਂ ਜੀ ਪਿਸਟਲ ਦੀਆਂ, ਬਾਕੀ ਕੋਈ ਬੰਦੂਕ ਵੀ ਹੋ ਸਕਦੀ ਹੈ, ਉਹ ਤਾਂ ਹੁਣ ਗੱਡੀ 'ਚ ਉਹਨਾਂ ਦੇ ਹੋ ਸਕਦਾ ਕੀ ਵੀ ਹੋਵੇ। ਪਰ ਬੰਦੇ ਤਿੰਨ ਗੱਡੀਆਂ ਐਂ ਲਾ ਕੇ ਘੇਰ ਕੇ, ਮੈਨੂੰ ਪਤਾ ਨਹੀਂ ਜਿੱਦਾਂ ਹੁਣ ਆਪਾਂ ਵੀ ਐਕਸ਼ਨ ਕਰਦੇ ਰਹੇ, ਮੇਰੇ ਦਿਮਾਗ 'ਚ ਇੱਕੋ ਹੀ ਗੱਲ ਹੈ ਵੀ ਮੈਨੂੰ ਬੰਦੇ ਚੁੱਕਣ ਆਏ ਸੀਗੇ, ਅਗਵਾ ਕਰਦੇ ਬੰਦੇ ਮੈਨੂੰ, ਮੇਰੀ ਬੇਇੱਜ਼ਤੀ ਕਰਦੇ, ਮੈਨੂੰ ਮਾਰਦੇ, ਕੁਛ ਕਰਦੇ, ਜੋ ਵੀ ਸੀਗਾ।
ਇਹ ਕਿੰਨੇ ਫਾਇਰ ਹੋਏ ਆ ਤੁਹਾਡੀ ਗੱਡੀ ਤੇ?
ਮੇਰੀ ਸਾਨੂੰ ਜਿਹੜੇ ਸੁਣੇ ਨੇ ਜੀ ਉਹ ਫੈਰ ਮਤਲਬ ਕਿ ਸੱਤ ਤੋਂ ਅੱਠ ਸੁਣੇ ਨੇ ਜੀ, ਤੇ ਵੱਧ ਘੱਟ ਵੀ ਹੋ ਸਕਣ ਕਿਉਂਕਿ ਅਸੀਂ ਗੱਡੀ ਭਜਾ ਲਈ ਹੈ।
ਓਕੇ।
ਜਦੋਂ ਦੇਖੋ ਭਾਵੇਂ ਜਿੰਨਾ ਮਰਜ਼ੀ ਬੰਦਾ ਦਲੇਰ ਹੋਵੇ, ਐਵੇਂ ਸ਼ੇਖੀਆਂ ਮਾਰੀ, ਜਦੋਂ ਫਾਇਰਿੰਗ ਹੁੰਦੀ ਹੁੰਦੀ ਉੱਤੇ ਬੰਦਾ ਇੱਕ ਵਾਰੀ ਘਬਰਾ ਜਾਂਦਾ ਜੀ। ਤੇ ਇਹ ਵੀ ਤੁਸੀਂ ਦੇਖੋਗੇ ਮੈਂ
ਅੱਛਾ, ਤੁਹਾਡੇ ਕੋਲ ਤੁਸੀਂ ਇਕੱਲੇ ਹੀ ਸੋ ਬਿਲਕੁਲ?
ਹਾਂਜੀ, ਇੱਕ ਮੁੰਡਾ ਸੀਗਾ ਮੇਰੇ ਨਾਲ, ਇੱਕ ਮੁੰਡਾ ਸੀ ਮੇਰੇ ਨਾਲ।
ਤੇ ਇੱਕ ਮੁੰਡਾ ਨਾਲ, ਉਹ ਨਾਲ ਦੀ ਸੀਟ ਤੇ ਅੱਗੇ ਬੈਠਾ ਸੀ, ਉਹ ਵੀ ਬਚ ਗਿਆ?
ਨਾ, ਉਹ ਮੇਰੇ ਪਿੱਛੇ ਬੈਠਾ ਸੀ ਬਿਲਕੁਲ। ਵੇਖੋ ਮਹਾਰਾਜ ਨੇ ਕਿੰਨੀ ਕਿਰਪਾ ਕੀਤੀ ਹੈ। ਹਾਂਜੀ ਹਾਂ ਹਾਂ ਹਾਂ
ਓਕੇ, ਉਹ ਪਿੱਛੇ ਬੈਠਾ ਸੀ ਤੁਹਾਡੇ। ਤਾਂ ਤੁਹਾਡੇ ਕੋਲ ਕੋਈ ਵੈਪਨ,
ਹਾਂਜੀ, ਪਿੱਛੇ ਬੈਠਾ ਨਾ। ਅਸੀਂ ਨਾ ਲਾਈਵ ਹੋਏ ਸਾਂ ਤੇ ਫੋਨ ਉਹਦੇ ਕੋਲ ਪਿਆ ਸੀ, ਉਵੇਂ ਹੀ ਪਿੱਛੇ ਬੈਠਾ ਰਿਹਾ ਉਹ ਐਵੇਂ। ਨਹੀਂ, ਮੇਰੇ ਕੋਲ ਕੋਈ ਵੈਪਨ ਨਹੀਂ ਜੀ, ਬਿਲਕੁਲ ਵੀ।
ਕੋਈ ਜਿਸ ਤਰ੍ਹਾਂ ਸ੍ਰੀ ਸਾਹਿਬ ਵਗੈਰਾ, ਕੋਈ ਇਸ ਤਰ੍ਹਾਂ ਦਾ ਵੈਪਨ ਦਾ ਤੁਸੀਂ ਰੱਖਦੇ?
ਉਹ ਤਾਂ ਹੁੰਦੀ ਹੈ, ਉਹ ਤਾਂ ਗੱਡੀ ਹੁੰਦਾ ਹੀ ਹੈ ਜੀ ਵੱਡੀ, ਸ੍ਰੀ ਸਾਹਿਬ ਸਭ ਕੁਛ ਹੈਗਾ ਸੀ।
ਉਹ ਹੈਗਾ ਸੀਗਾ, ਬਾਕੀ ਉਸ ਤਰ੍ਹਾਂ ਤੁਹਾਡੇ ਕੋਲ ਕੋਈ ਨਹੀਂ। ਕੀ ਕਿਹਨੂੰ ਲੱਗਦਾ ਇਹ ਕੌਣ ਲੋਕ ਹੋ ਸਕਦੇ ਆ ਤੁਹਾਡੇ ਤੇ ਹਮਲਾ ਕਰਨ ਵਾਲੇ?
ਨਹੀਂ, ਕੋਈ ਵੈਪਨ ਨਹੀਂ ਮੇਰੇ ਕੋਲ ਹੈਗਾ। ਦੇਖੋ, ਮੈਨੂੰ ਅਜੇ ਇੱਕਦਮ ਤੱਤੇ ਕਾ ਮੈਨੂੰ ਕੁਝ ਵੀ ਕਹਿਣ ਦੀ ਲੋੜ ਨਹੀਂ ਹੈਗੀ, ਪਰ ਅਹ, ਜਿਹੜਾ ਆ ਵੇਖੋ, ਚਾਹੇ ਕੋਈ ਆਪਣਾ ਚਾਹੇ ਬੇਗਾਨਾ, ਸਟੇਟ ਤਾਂ ਇਨਵੋਲਵ ਹੈ ਹੀ ਆ।
ਓਕੇ।
ਹਾਂਜੀ, ਮਤਲਬ ਦਿੱਲੀ ਜਿਹੜੀ ਆ ਉਹਨੇ ਇੱਥੇ ਇਦਾਂ ਦਾ ਮਾਹੌਲ ਸ਼ੁਰੂ ਕਰਨਾ ਕਿ ਅਸੀਂ ਆਪੇ 'ਚ ਮਰਜ਼ੀ ਲੜ ਲੜ ਕੇ।
ਨਹੀਂ, ਇਹ ਗੱਲ ਅ, ਬੜੀ ਚਿੰਤਾ ਦਾ ਵਿਸ਼ਾ ਵਾ। ਇੱਕ ਬੰਦਾ ਅ, ਪੰਥਕ ਮੁੱਦਿਆਂ ਤੇ, ਪੰਥਕ ਮਾਮਲਿਆਂ ਦੇ ਉੱਤੇ ਕੋਈ ਬੋਲਦਾ ਵਾ, ਕੋਈ ਗੱਲ ਕਰਦਾ ਵਾ, ਤੇ ਇਹਦਾ ਮਤਲਬ ਉਹਦੀ ਵੀ ਆਵਾਜ਼ ਨੂੰ ਇਹ ਖਾਮੋਸ਼ ਕਰਨ ਦੀ ਕੋਸ਼ਿਸ਼ ਹੋ।
ਨਹੀਂ, ਸਾਡੇ ਆਪਣੇ ਹੀ ਬੰਦੇ ਬਰਦਾਸ਼ਤ ਨਹੀਂ ਕਰਦੇ। ਕਦੀ ਕੋਈ ਆਵਾਜ਼ਾਂ ਆਉਂਦੀਆਂ ਨੇ, ਕਦੀ ਕੋਈ, ਮਤਲਬ ਕਿ ਇਹ ਬਹੁਤ ਊਲ ਜਲੂਲ ਬੋਲਦੇ ਰਹਿੰਦੇ ਨੇ।
ਤੁਸੀਂ ਅ, ਇੱਕ ਅ, ਹਰੀਨੌ ਨਾਂ ਤੋਂ ਇੱਕ ਨੌਜਵਾਨ ਦਾ ਕਤਲ ਹੋਇਆ ਸੀਗਾ, ਤੁਸੀਂ ਉਸ ਮਾਮਲੇ 'ਚ ਵੀ ਕਾਫੀ ਬੋਲੇ ਸੀ। ਕੀ ਲੱਗਦਾ ਕੋਈ ਉਸ ਉਸ ਪਾਸੇ ਨੂੰ ਵੀ ਕੋਈ ਗੱਲ ਜੁੜਦੀ ਹੋ ਸਕਦੀ ਆ?
ਹਾਂਜੀ ਬਿਲਕੁਲ, ਸੌ ਪਰਸੈਂਟ ਹੋ ਸਕਦੀ ਹੈ ਜੀ। ਇਹ ਤਾਂ ਹੁਣ ਅੱਗੇ ਇਨਵੈਸਟੀਗੇਸ਼ਨ ਦਾ ਪਾਰਟ ਆ। ਫਿਰ ਵੀ ਮੈਂ ਆਪਣੇ ਸੀਨੀਅਰ ਜਿਹੜੇ ਬੰਦੇ ਨੇ ਉਹਨਾਂ ਸਾਰਿਆਂ ਨਾਲ ਮੈਂ ਸਲਾਹ ਕਰਾਂਗਾ, ਕਿਉਂਕਿ ਬੜਾ ਸੈਂਸਿਟਿਵ ਮੁੱਦਾ, ਇਹਦੇ ਉੱਤੇ ਇੱਕਦਮ ਗੱਲ ਕਰਨੀ ਬਹੁਤ ਖਤਰਨਾਕ ਹੋ ਸਕਦੀ ਹੈ।
ਹਾਂ, ਨਹੀਂ, ਇਹਦੇ ਵਿੱਚ ਮੈਂ ਸਮਝਦਾ ਵਾਂ ਵੀ ਸਾਰੀਆਂ ਅ, ਚਲੋ ਜਿਹੜੇ ਤੁਹਾਡੇ ਆਪਣੇ ਖਾਸ ਨੇ ਉਹਨਾਂ ਨਾਲ ਤਾਂ ਤੁਸੀਂ ਗੱਲ ਕਰਨੀ ਕਰਨੀ ਆ, ਪਰ ਮੈਂ ਸਮਝਦਾ
ਨਹੀਂ, ਮੇਰੇ ਤੁਸੀਂ ਵੀ ਖਾਸ ਹੋ, ਮੇਰੇ ਸਾਰੇ ਖਾਸ ਹੀ ਨੇ ਮੇਰੇ ਨਾਲ, ਮੈਂ ਇਦਾਂ ਕਦੀ ਨਹੀਂ।
ਬ- ਹਾਂਜੀ, ਬਿਲਕੁਲ ਜੀ, ਇਸ ਇਹ ਮੁਸ਼ਕਲ ਦੀ ਘੜੀ ਦੇ ਵਿੱਚ ਅਸੀਂ ਤੁਹਾਡੇ ਨਾਲ ਆ ਔਰ ਮੈਂ ਚਾਹਾਂਗਾ ਵੀ ਅ, ਸਾਰੀਆਂ ਜਿਹੜੀਆਂ ਉਹ, ਅ, ਪੰਥ ਦੀਆਂ ਉੱਚ ਸ਼ਖਸੀਅਤਾਂ ਨੇ ਉਹਨਾਂ ਨਾਲ ਬਹਿ ਕੇ ਇੱਥੇ ਵਿਚਾਰ ਚਰਚਾ ਕੀਤੀ ਜਾਏ।
ਹਾਂਜੀ,
ਬਾਕੀ ਕੀ ਅ, ਤੁਸੀਂ ਭਰੋਸਾ ਕਰਦੇ ਹੋ ਕਿ ਪੁਲਿਸ ਇਨਵੈਸਟੀਗੇਸ਼ਨ 'ਚ ਜਾਂ ਸੀਸੀਟੀਵੀ ਦੇ ਵਿੱਚ ਕੁਝ ਨਾ ਕੁਝ ਸਾਹਮਣੇ ਆ ਸਕਦਾ?
ਵੇਖੋ ਜੀ, ਮੈਂ ਤਾਂ ਭਰੋਸਾ ਕਲਗੀਧਰ ਪਾਤਸ਼ਾਹ ਦੀ ਕਰਨਾ ਤੇ ਜਾਂ ਆਪਣੇ ਸਿੰਘਾਂ ਦੇ ਜਥੇਦਾਰਾਂ ਤੇ। ਮੈਂ ਮਤਲਬ ਕੀ ਭਰੋਸਾ ਕਰੀਏ ਸਟੇਟ ਤੇ ਜੀ, ਕੁਝ ਵੀ ਨਹੀਂ ਹੋ ਸਕਦਾ।
ਤੁਸੀਂ ਅ, ਪ- ਪੁਲਿਸ ਸਟੇਸ਼ਨ ਜਾ ਕੇ ਐਫ ਆਈ ਆਰ ਕਰਾਈ ਆ?
ਪੁਲਿਸ ਉੱਥੇ ਹੀ ਆ ਗਈ ਸੀ ਜੀ
ਮੌਕੇ ਤੇ ਹੀ ਆ ਗਈ ਪੁਲਿਸ ਫਾਇਰਿੰਗ?
ਮੌਕੇ ਤੇ। ਮੈਂ ਕਾਲ ਕਰਤੀ ਸੀ, ਉਹ ਪਤਾ ਨਹੀਂ ਇੱਕ ਸੌ ਬਾਰਾਂ ਤੇਰਾਂ ਨੰਬਰ ਤੇ ਜਿਹੜੀ ਹੁੰਦੀ ਆ।
ਓਕੇ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਪਰ ਚਲੋ ਵੇਖੋ, ਸ਼ਹਿਰ ਦੇ ਵਿੱਚ ਦੀ ਲਗਭਗ ਇਹ ਘਟਨਾ ਵਾ ਤੇ ਹਾਂਜੀ, ਇਹ ਕਿਤੇ ਨਾ ਕਿਤੇ ਸੀਸੀਟੀਵੀ ਦੇ ਵਿੱਚ ਇਹ ਅ, ਗੱਡੀਆਂ ਜਿਹੜੀਆਂ ਜ਼ਰੂਰ ਆਉਣਗੀਆਂ।
ਪੁਲਿਸ ਛੇਤੀ ਆ ਗਈ ਸੀ। ਆਉਣਗੀਆਂ ਹੁਣ ਸੌ ਪਰਸੈਂਟ। ਮੈਂ ਤਾਂ ਹੀ ਸ਼ਹਿਰ ਨੂੰ ਮੁੜਿਆ ਜੀ, ਮੈਨੂੰ ਇਹ ਸੀ ਵੀ ਗੱਡੀ ਇੱਕ ਵਾਰੀ ਕੈਚ ਹੋ ਜੇ ਕਿਸੇ ਚ ਸਿਸਟਮ 'ਚ।
ਓਕੇ।
ਹਾਂਜੀ ਹਾਂ, ਨਹੀਂ ਮੈਂ ਸਿੱਧਾ ਘਰ ਮੇਰਾ ਸਿੱਧਾ, ਮੈਂ ਸਿੱਧਾ ਵੀ ਲੰਘ ਸਕਦਾ।
ਅ, ਓਕੇ, ਜੇ ਤੁਹਾਨੂੰ ਕੱਲ੍ਹ ਨੂੰ ਪ੍ਰਸ਼ਾਸਨ ਇਸ, ਕਿਉਂਕਿ ਬੜਾ ਸੀਰੀਅਸ ਹਮਲਾ ਹੋਇਆ ਤੁਹਾਡੇ 'ਤੇ, ਜੇ ਪ੍ਰਸ਼ਾਸਨ ਤੁਹਾਨੂੰ ਕੋਈ ਸਿਕਿਉਰਿਟੀ ਪ੍ਰੋਵਾਈਡ ਕਰਾਉਂਦਾ ਤੇ ਤੁਸੀਂ ਲੈਣਾ ਚਾਹੋਗੇ?
ਹਾਂਜੀ, ਵੇਖੋ ਜੀ, ਮੈਂ ਤੁਹਾਨੂੰ ਇਹ ਗੱਲ ਦੱਸਦਾ ਕਿ ਸਿਕਿਉਰਿਟੀ ਪਹਿਲਾਂ ਮੈਂ ਦੋ ਵਾਰੀ ਮੋੜੀ ਹੈ ਜੀ, ਨੂੰ ਆਈ ਸੀ,
ਅੱਛਾ, ਤੁਹਾਨੂੰ ਪਹਿਲਾਂ ਵੀ ਆਫਰ ਕੀਤੀ ਗਈ ਆ ਪ੍ਰਸ਼ਾਸਨ ਵੱਲੋਂ?
ਦੇਤੀ ਸਿਕਿਉਰਿਟੀ ਮੈਨੂੰ, ਮੈਂ ਵਾਪਸ ਕਰਤੀ ਸੀ ਪਹਿਲਾਂ।
ਅੱਛਾ, ਨਹੀਂ ਇਹਦਾ ਮਤਲਬ ਵੀ ਕਿਤੇ ਨਾ ਕਿਤੇ ਫਿਰ ਉਹਨਾਂ ਦੇ ਨੋਟਿਸ 'ਚ ਹੋਊਗਾ ਵੀ ਤੁਹਾਡੇ 'ਤੇ ਕੋਈ ਨਾ ਕੋਈ ਇਸ ਤਰ੍ਹਾਂ ਦੀ ਗੱਲ ਹੋ ਸਕਦੀ ਆ।
ਨਾ ਉਹਨਾਂ ਹਰੀਨੋ ਵਾਲੇ ਬੰਦਿਆਂ ਨੇ ਇਨਪੁਟ ਦਿੱਤੀ ਹੈ ਵੀ ਅਸੀਂ ਮਾਰਨਾ ਸੀ ਬਖਸ਼ੀਸ਼ ਨੂੰ, ਬਿਲਕੁਲ।
ਓਕੇ,
ਹਾਂਜੀ ਹਾਂਜੀ, ਚਾਰ ਬੰਦੇ ਸਿਕਿਉਰਿਟੀ ਮੈਨੂੰ ਦਿੱਤੀ ਇਹਨਾਂ ਨੇ।
ਨਹੀਂ ਇਹ ਚਲੋ ਵੇਖੋ ਸਮਾਂ ਤੇ ਬਾਬਾ ਬਖਸ਼ੀਸ਼ ਸਿੰਘ ਜੀ ਇਹ ਕਹਿੰਦਾ ਕਿ ਸਾਰੇ ਮਤਭੇਦ ਭੁਲਾ ਕੇ ਅਸੀਂ ਇੱਕ ਪਲੇਟਫਾਰਮ 'ਤੇ ਇਕੱਠੇ ਹੋਈਏ, ਤੇ ਜੇ ਇਸ ਤਰ੍ਹਾਂ ਭਰਾ ਮਾਰੂ ਜੰਗ ਵਾਲੇ ਪਾਸੇ ਨੂੰ ਜੇ ਕੁਝ ਲੋਕਾਂ ਦੀ ਸੋਚ ਆ ਤੇ ਇਹ ਸਾਰੀ ਕੌਮ ਲਈ ਬੜੀ ਘਾਤਕ ਸਿੱਧ ਹੋਏਗੀ।
ਬਹੁਤ ਜ਼ਿਆਦਾ ਹੈ, ਬਿਲਕੁਲ ਬਿਲਕੁਲ ਜੀ। ਅਸੀਂ ਮੈਂ ਤਾਂ ਪਹਿਲਾਂ ਵੀ ਜੀ ਬਿਲਕੁਲ ਮੈਨੂੰ ਬਹੁਤ ਡੀਪਲੀ ਕੁਝ ਗੱਲਾਂ ਦਾ ਪਤਾ, ਮੈਂ ਚੁੱਪ ਕਰ ਗਿਆ ਇਸ ਗੱਲ ਲਈ ਵੀ ਸਟੇਟ ਚਾਹੁੰਦੀ ਹੈ ਅਸੀਂ ਆਪੇ ਚ ਲੜੀਏ, ਵੀ ਆਪਾਂ ਨਹੀਂ ਕੋਈ ਗੱਲ ਕਰਨੀ। ਮੈਨੂੰ ਇੱਥੋਂ ਤੱਕ ਸੀ, ਮੈਨੂੰ ਸ਼ਰੇਆਮ ਵੀ ਪਤਾ ਲੱਗ ਜੇ, ਮੈਂ ਤਾਂ ਵੀ ਕਿਸੇ ਆਪਣੇ ਬੰਦੇ ਦਾ ਜ਼ਿਕਰ ਨਹੀਂ ਕਰਨਾ ਵੀ ਜੋ ਹੋਏਗਾ ਵੇਖੀ ਜਾਏਗੀ, ਪਰ ਆਪਣਾ ਜੋ ਦਿੱਲੀ ਚਾਹੁੰਦੀ ਹੈ ਵੀ ਉਦਾਂ ਨਾ ਹੋਏ।
ਜੀ ਜੀ ਬਾਕੀ
ਹਾਂ, ਪਰ ਬੰਦੇ ਹੁਣ ਮੋੜ ਹੀ ਨਹੀਂ ਰਹੇ, ਕੀ ਕਰੀਏ ਜੀ, ਦੱਸੋ ਤੁਸੀਂ।
ਬਿਲਕੁਲ ਜੀ, ਅੱਗੇ ਤੋਂ ਮੈਂ ਤੁਹਾਨੂੰ ਇੱਕ ਸੁਝਾਅ ਦੇਣਾ ਚਾਹਾਂਗਾ ਵੀ ਆਪਣੀ ਗੱਡੀ 'ਚ ਕੋਈ ਡੈਸ਼ ਕੈਮ ਕੈਮਰੇ ਕੁਮਰੇ ਵਗੈਰਾ ਜ਼ਰੂਰ ਲਵਾ ਕੇ ਰੱਖੋ ਔਰ ਆਪਣੇ ਨਾਲ ਕੋਈ ਚਾਰ ਸੱਜਣ ਲੈ ਕੇ ਚੱਲਿਆ ਕਰੋ।
ਉਹ ਮੈਂ ਮੈਂ ਕੀ ਕਰਾਂ ਜੀ, ਹਾਲਾਤ ਇਦਾਂ ਦੇ ਨੇ, ਸਾਡੇ ਕੋਲ ਤਾਂ ਕੋਈ ਚੀਜ਼ ਵੀ ਨਹੀਂ ਵੀ ਵੇਚ ਕੇ ਗੱਡੀ।
ਹਾਂਜੀ,
ਅਸਲ 'ਚ ਜਿਹੜੇ ਅਸੀਂ ਬੰਦੇ ਆ ਜਿੰਨੇ ਵੀ, ਮੈਂ ਆਪਣੀ ਗੱਲ ਨਹੀਂ ਕਰਦਾ, ਸਾਡੇ ਕੋਲ ਗੱਡੀਆਂ ਵਧੀਆ ਚਾਹੀਦੀਆਂ ਨੇ, ਸਾਡੇ ਕੋਲ ਗੱਡੀਆਂ ਨਹੀਂ ਵਧੀਆ ਹੈਗੀਆਂ, ਸਾਡੇ ਕੋਲ ਟਾਈਮ ਪਾਸ ਨੇ ਬਸ।
ਠੀਕ ਗੱਲ ਹੈ। ਜਦੋਂ ਸਾਨੂੰ ਰਹੇ ਤੇ ਕਦੀ ਜੇਲ੍ਹਾਂ 'ਚ ਰਹਿ ਗਏ, ਕਦੀ ਫੜ ਲਿਆ, ਕਦੀ ਛੱਡ ਲਿਆ, ਕਮਾਈ ਕਰਨ ਦਾ ਤੇ ਮੌਕਾ ਕਿਤੇ ਮਿਲਿਆ ਨਹੀਂ ਜ਼ਿੰਦਗੀ ਦੇ ਵਿੱਚ।
ਇਹ ਮੈਂ ਆਪਣੀ ਇਕੱਲੇ ਦੀ ਗੱਲ ਨਹੀਂ ਕਰ ਰਿਹਾ, ਮੈਂ ਸਮੂਹ ਕਰ ਰਿਹਾ, ਤੁਹਾਡੀ ਵੀ ਸਾਰਿਆਂ ਦੀ ਆਪਣੀ ਵਿੱਚ ਹੀ ਕਰ ਰਿਹਾ।
ਹਾਂਜੀ ਹਾਂਜੀ, ਬਿਲਕੁਲ ਸੱਚ ਗੱਲ ਹੈ, ਇਹ ਗੱਲ ਤੁਹਾਡੀ ਸਹੀ ਹੈ।
ਹੁਣ ਜਿਵੇਂ ਤੁਸੀਂ ਵੀ ਹੁਣ ਇੰਟਰਵਿਊਆਂ ਕਰਦੇ ਹੋ ਪੁਲਿਸ ਦੇ ਖਿਲਾਫ ਜਾਂ ਕੁਝ ਵੀ ਜੋ ਬੋਲਦੇ ਹੋ, ਉਹ ਸਾਰੇ ਹੀ ਆਪਾਂ ਟਾਰਗੇਟ ਤੇ ਆ।
ਬਿਲਕੁਲ ਠੀਕ ਹੈ ਜੀ, ਬਿਲਕੁਲ ਇਹਦੇ 'ਚ ਕੋਈ ਸ਼ੱਕ ਨਹੀਂ ਗਾ।
ਹਾਂਜੀ,
ਇਹ ਕੁਝ ਮੇਰੇ ਨਾਲ ਵੀ ਵਾਪਰ ਚੁੱਕਾ, ਪਰ ਸਮੇਂ ਤੋਂ ਪਹਿਲਾਂ ਬੰਦੇ ਅਰੈਸਟ ਕਰ ਲਏ ਗਏ ਸੀਗੇ ਮੈਨੂੰ, ਮੇਰੇ ਨਾਲ ਵੀ।
ਮੇਰਾ ਪ੍ਰਿਤਪਾਲ ਬਰਗਾੜੀ ਨੂੰ ਦੋ ਵਾਰੀ ਉਹਨੂੰ ਮਾਰਨਾ ਪੈਣਾ, ਇੱਕ ਵਾਰੀ ਗੋਲੀ ਮਾਰੀ ਮਸਾਂ ਬਚਿਆ ਜੀ ਉਹ,
ਓਕੇ, ਚਲੋ
ਤੇ ਉਹਦਾ ਲਾਇਸੈਂਸ ਨਹੀਂ ਬਣਾਉਣ ਲਈ ਸਟੇਟ, ਉਹਦਾ ਕੋਈ ਕੇਸ ਕੱਢ ਮਾਰਿਆ ਬਾਅਦ ਚ, ਮਤਲਬ ਐਂ ਕਰਦੇ ਨੇ ਜੀ।
ਚਲੋ ਕੋਈ ਨਹੀਂ, ਤੁਸੀਂ ਜੇ ਤੁਹਾਡੇ 'ਤੇ ਕੋਈ ਕੇਸ ਨਹੀਂ ਹੈਗਾ ਤੇ ਤੁਸੀਂ ਵੀ ਲਾਇਸੈਂਸ ਲਈ ਅਪਲਾਈ ਮੇਰੇ ਹਿਸਾਬ ਨਾਲ ਜ਼ਰੂਰ ਕਰਨਾ ਚਾਹੀਦਾ।
ਨਹੀਂ, ਮੈਂ ਤਾਂ ਸਜ਼ਾ ਯਾਫਤਾ ਜੀ, ਮੈਨੂੰ ਸਜ਼ਾ ਹੋਈ ਦਸ ਸਾਲ ਸਰਸੇ ਵਾਲੇ ਕੇਸ।
ਨਹੀਂ, ਅੱਛਾ, ਇਹ ਵੀ ਪ੍ਰੋਵੀਜ਼ਨ ਹੈਗੀ ਸਜ਼ਾ ਯਾਫਤਾ ਬੰਦੇ ਦਾ ਲਾਇਸੈਂਸ ਨਹੀਂ ਬਣ ਸਕਦਾ?
ਨਹੀਂ, ਮੈਂ ਕੇਸ ਚੱਲਦਾ ਨਾ ਜੀ ਹਾਈ ਕੋਰਟ 'ਚ।
ਅਜੇ ਕੇਸ ਅੰਡਰ ਟਰਾਇਲ ਆ। ਠੀਕ ਆ, ਚਲੋ ਕੋਈ ਗੱਲ ਨਹੀਂ ਜੀ, ਸਤਿਗੁਰੂ ਕਿਰਪਾ ਕਰਨ ਜੀ।
ਹੂੰ ਮੈਂ ਜ਼ਮਾਨਤ ਤੇ।
ਫਿਰ ਵੀ ਮੈਂ ਸਮਝਦਾ ਵੀ ਕੋਈ ਵੀ ਗੱਲ ਕਰਨ ਤੋਂ ਪਹਿਲਾਂ, ਮੀਡੀਆ ਦੇ ਵਿੱਚ ਕੋਈ ਵੀ ਬਿਆਨ ਦੇਣ ਤੋਂ ਪਹਿਲਾਂ ਤੁਸੀਂ ਬਹੁਤ ਸੂਝਵਾਨ ਤੇ ਸਿਆਣੇ ਹੋ ਵੀ ਕੋਈ ਐਸੀ ਗੱਲ ਨਾ ਨਿਕਲੇ ਜਿਹਦੇ ਨਾਲ ਉਹ ਬਲਦੀ ਤੇ ਤੇਲ ਪੈਣ ਵਾਲੀ ਗੱਲ ਹੋਵੇ, ਤੇ ਆਪਣੇ ਸੀਨੀਅਰ ਸਾਰੇ ਸੱਜਣਾਂ ਨਾਲ ਗੱਲਬਾਤ ਕਰੋ ਤੇ ਪੰਥ ਦੀਆਂ ਸਰਮੌਰ ਹਸਤੀਆਂ ਨੂੰ ਜ਼ਰੂਰ ਸੂਚਿਤ ਕਰੋ ਤੇ ਕਿਤੇ ਨਾ ਕਿਤੇ ਬੈਠ ਕੇ ਇਸ ਮਸਲੇ ਨੂੰ ਸੀਰੀਅਸਲੀ ਸੁਲਝਾਉਣ ਦਾ ਯਤਨ ਕਰੀਏ।
ਨਹੀਂ, ਆਪਾਂ ਧਿਆਨ ਰੱਖਾਂਗੇ ਜੀ, ਮੈਂ ਬਿਲਕੁਲ ਮੈਂ ਕਰਦਾ ਜੀ, ਮੈਂ ਮੈਂ ਦਲ ਖਾਲਸਾ ਨਾਲ ਵੀ ਗੱਲ ਕਰਦਾ, ਮੈਂ ਭਾਈ ਦਲਜੀਤ ਸਿੰਘ ਉਸਾਰੀ ਗਰੁੱਪ ਨਾਲ ਗੱਲ ਕਰਦਾ। ਮੈਨੂੰ ਸਰਦਾਰ ਪਰਮਜੀਤ ਸਿੰਘ ਹੁਣਾਂ ਦਾ ਵੀ ਫੋਨ ਆਇਆ ਸੀ ਜੀ, ਹੁਣਾਂ ਦਾ ਵੀ, ਤੇ ਉਹਨਾਂ ਨੇ ਮੇਰਾ ਹਾਲ ਚਾਲ ਹੀ ਪੁੱਛਿਆ, ਤੁਹਾਡਾ ਵਿੱਚ ਫੋਨ ਆਈ ਜਾਂਦਾ ਸੀ, ਮੈਂ ਕਿਹਾ ਕਹਿਣਗੇ ਵੀ ਪਤਾ ਨਹੀਂ ਜਾਣ ਕੇ ਨਹੀਂ ਚੁੱਕਦਾ, ਮੈਂ ਫਿਰ ਤਾਂ ਤੁਹਾਨੂੰ ਕਾਲ ਲਾ ਲਈ ਦੁਬਾਰੇ।
ਜੀ ਜੀ ਜੀ
ਹਾਂਜੀ।
ਨਹੀਂ ਨਹੀਂ, ਕੋਈ ਗੱਲ ਨਹੀਂ। ਬਹੁਤ ਮਿਹਰਬਾਨੀ ਜੀ, ਸਤਿਗੁਰੂ ਕਿਰਪਾ ਕਰਨ ਜੀ, ਤੁਸੀਂ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਚ ਰਹੋ। ਪਰ ਇੱਕ ਗੱਲ ਆ ਆਪਣਾ ਬਾਬਾ ਬਖਸ਼ੀਸ਼ ਸਿੰਘ ਜੀ, ਉਹ ਮੈਨੂੰ ਉਹ ਸਤਰਾਂ ਯਾਦ ਆ ਰਹੀਆਂ ਨੇ ਜਿਸ ਤਰ੍ਹਾਂ ਤੁਸੀਂ ਬੇਬਾਕੀ ਨਾਲ ਬੋਲਦੇ ਹੋ, ਸੁਰਜੀਤ ਪਾਤਰ ਜੀ ਦੀਆਂ ਕਿ ਇੰਨਾ ਸੱਚ ਨਾ ਬੋਲ ਇਕੱਲਾ ਰਹਿ ਜਾਏਗਾ, ਚਾਰ ਕੁ ਬੰਦੇ ਛੱਡ ਲਾ ਮੋਢਾ ਦੇਣ ਲਈ, ਕਿਉਂਕਿ ਤੁਹਾਡਾ ਸੱਚ ਹੀ ਮੈਨੂੰ ਲੱਗਦਾ ਤੁਹਾਡਾ ਦੁਸ਼ਮਣ ਆ।
ਹੂੰ ਹੂੰ ਨਹੀਂ, ਮੇਰੇ ਕੋਲ ਮੇਰੇ ਕੋਲ ਬੰਦੇ, ਮੇਰੇ ਕੋਲ ਤੁਹਾਡੇ ਵਰਗੇ ਭਰਾ ਬਹੁਤ ਨੇ ਮੋਢਾ ਦੇਣ ਨੂੰ, ਮੇਰੀ ਤੇ ਅਰਥੀ ਦੇ ਆਰ ਚੁਫੇਰੇ ਮੋਢੇ ਮੋਢੇ ਹੋ ਜਾਣੇ ਜੀ।
ਅੱਛਾ, ਇੱਕ ਇਹ ਇਸੇ ਸੰਦਰਭ ਚ ਨਾ ਓਂਕਾਰਪ੍ਰੀਤ ਸਿੰਘ ਲਿਖਦੇ ਨੇ, ਕਹਿੰਦਾ ਉਹਨਾਂ ਨੇ ਇਹ ਗੱਲ ਆਖੀ ਆ ਕਿ ਮੇਰੇ ਜ਼ਿਹਨ ਚੋਂ ਉਹ ਸਤਰਾਂ ਨਿਕਲ ਗਈਆਂ ਨੇ ਕਿ
ਹਾਂ ਹੂੰ ਹਾਂ ਹਾਂ ਹੂੰ ਹੂੰ
ਕੀ ਸੀਗਾ ਓਂਕਾਰਪ੍ਰੀਤ ਜੀ ਦਾ, ਇੱਕ ਮਿੰਟ ਹੋਲਡ ਕਰਿਓ ਜਰਾ।
ਕੋਈ ਗੱਲ ਨਹੀਂ, ਜਿੰਨਾ ਚਿਰ
ਉਹ ਕਹਿੰਦੇ ਨੇ ਓਂਕਾਰਪ੍ਰੀਤ ਜੀ, ਬੋਲੀ ਸੱਚ ਭਾਵੇਂ ਕੱਲਾ ਰਹਿ ਜਾਵੀਂ, ਬੋਲੀ ਸੱਚ ਭਾਵੇਂ ਕੱਲਾ ਰਹਿ ਜਾਵੇਂ, ਹੋਏ ਜੇ ਬੰਦੇ ਆਉਣਗੇ ਅਰਥੀ ਨੂੰ ਮੋਢਾ ਦੇਣ ਲਈ।
ਹੂੰ ਹੂੰ ਹੂੰ
ਜੇ ਕੋਈ ਬੰਦਾ ਹੋਇਆ ਤੇ ਫਿਰ ਆ ਜਾਊਗਾ, ਏਡੀ ਡਰਨ ਦੀ ਲੋੜ ਵੀ ਕੋਈ ਨਹੀਂ ਗੀ। ਕੋਈ ਗੱਲ ਨਹੀਂ, ਸਤਿਗੁਰੂ ਕਿਰਪਾ ਕਰਨਗੇ।
<laughs>
ਪਰ ਸੱਚਮੁੱਚ ਇਹ ਨਿਊਜ਼ ਸੁਣ ਕੇ ਇੱਕ ਵਾਰੀ ਬਹੁਤ ਮਨ ਪਰੇਸ਼ਾਨ ਹੋਇਆ, ਬਹੁਤ ਜ਼ਿਆਦਾ।
ਮੈਂ ਇਹ ਗੱਲ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਜੋ ਕੀਤਾ ਆ,
ਹਾਂਜੀ ਜੀ ਜੀ
ਇੱਕ ਕੱਚਾ ਕੰਮ ਕਰ ਲਿਆ ਆ,
ਬਿਲਕੁਲ। ਇਹ ਇਹ ਜਿਹੜੀ ਕੱਚੀ ਛੇੜ ਛੇੜੀ ਹੈ ਨਾ
ਬਹੁਤ ਪੱਕੇ ਹੱਥੀਂ ਕਰਨਾ ਚਾਹੀਦਾ ਸੀ, ਮੈਨੂੰ ਏਦਾਂ ਛੱਡਣਾ ਨਹੀਂ ਸੀ ਚਾਹੀਦਾ। ਜੇ ਛੱਡ ਦਿੱਤਾ ਤੇ ਮੈਂ ਬਹੁਤ ਬੁਰੇ ਤਰੀਕੇ ਨਾਲ ਪੇਸ਼ ਆਵਾਂਗਾ।
ਜੀ,
ਇਹ ਗੱਲ ਮੈਂ ਸਾਰਿਆਂ ਨੂੰ ਕਹਿ ਦੇਣਾ ਚਾਹੁੰਦਾ, ਜਿਹਦਾ ਵੀ ਮੈਨੂੰ ਪਤਾ ਲੱਗ ਗਿਆ ਅਸੀਂ ਘੱਟ ਨਹੀਂ ਕਰਾਂਗੇ, ਸਿੱਧੀ ਸਪਸ਼ਟ ਗੱਲ, ਬਿਲਕੁਲ ਮੋੜਾਂਗੇ ਜੀ।
ਇੱਕੀਆਂ ਦੇ ਇਕੱਤੀ ਮੋੜੋਗੇ।
ਪਰ ਇਹ ਆ, ਅਸੀਂ ਹਵਾ 'ਚ ਤਲਵਾਰ ਵੀ ਨਹੀਂ ਮਾਰਦੇ, ਬਿਲਕੁਲ ਵੀ, ਸਹਿਜ ਦੇ ਨਾਲ ਸੂਝ ਦੇ ਨਾਲ ਗੱਲ ਕਰਾਂਗੇ
ਪਰ ਮੈਂ ਮੈਂ ਫਿਰ ਵੇਖੋ, ਮੈਂ ਇਹ ਗੱਲ ਸਮਝਦਾ ਕਿ ਅੱਜ ਦੀ ਡੇਟ ਦੇ ਵਿੱਚ ਤੁਸੀਂ ਵੱਖ-ਵੱਖ ਚੈਨਲਾਂ 'ਤੇ ਡਿਬੇਟਸ ਹੁੰਦੀਆਂ ਰਹਿੰਦੀਆਂ ਨੇ, ਵਿਚਾਰ ਚਰਚਾਵਾਂ ਹੁੰਦੀਆਂ ਰਹਿੰਦੀਆਂ ਨੇ, ਫਿਰ ਵੀ ਮੈਂ ਸਮਝਦਾ ਕਿ ਸੂਝਵਾਨ ਇੱਕ ਸਿਆਣੇ ਸਿੱਖ ਵਾਂਗੂ ਪ੍ਰਤੀਕਰਮ ਕਰਿਓ।
ਜੀ।
ਜੇ ਮਤਲਬ ਕੋਈ ਗੱਲ ਕਿਸੇ ਕੋਲ ਗਲਤੀ ਹੋ ਜੇ ਤੇ ਹਾਂਜੀ,
ਮੈਂ ਮੈਂ ਇਹ ਕਹਿਣਾ ਜੀ, ਜੇ ਮੈਨੂੰ ਸ਼ਰੇਆਮ ਪਤਾ ਲੱਗ ਜੇ ਵੀ ਮੇਰੇ ਕਿਸੇ ਆਪਣੇ ਦਾ ਘਰ ਹੈ ਤੇ ਤਾਂ ਵੀ ਮੈਂ ਜ਼ਿਕਰ ਨਹੀਂ ਕਰਾਂਗਾ ਜੀ, ਮੈਂ ਇੰਨਾ ਸਬਰ ਰੱਖਾਂਗਾ ਜੀ।
ਮੈਂ ਸਮਝਦਾ ਵਾਂ ਵੀ ਜਿਹੜਾ ਬੰਦਾ ਜਾਨਲੇਵਾ ਹਮਲਾ ਕਰ ਸਕਦਾ ਫਿਰ ਉਹ ਆਪਣਾ ਵੀ ਕਾਹਦਾ। ਹੂੰ ਉਹ ਤੇ
ਨਹੀਂ, ਆਪਣੇ ਤੋਂ ਭਾਵ ਇਹ ਆ ਵੀ ਇਹ ਮਤਲਬ ਕਿ ਦਿੱਲੀ ਦੇ ਕੁਹਾੜੇ ਦਾ ਦਸਤਾ ਬਣ ਰਹੇ ਨੇ,
ਇਹ ਤੇ ਸ਼ੁਰੂ ਤੋਂ ਹੁੰਦਾ ਆਇਆ, ਕੁਝ ਨਵੀਂ ਗੱਲ ਨਹੀਂ ਗੀ ਇਹ। ਅਸੀਂ ਤੇ ਸਾਰਾ ਕੁਝ ਅਸੀਂ ਤੁਸੀਂ ਇਹ ਸਾਰਾ ਕੁਝ ਅੱਖੀਂ ਵੇਖਿਆ, ਹੱਡੀਂ ਹੰਢਾਇਆ ਵਾ।
ਹਾਂਜੀ
ਤੇ ਚਲੋ ਸਤਿਗੁਰੂ ਕਿਰਪਾ ਕਰਨ, ਕਿਉਂਕਿ ਇਸ ਵਕਤ ਸਮਾਂ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਬੜੀ ਲੋੜ ਆ।
ਹਾਂਜੀ,
ਪਰ ਪਤਾ ਨਹੀਂ ਕੀ ਸਾਡੀ ਕੌਮ ਦੇ ਵਿਹੜੇ ਸੇਹ ਦਾ ਤਕਲਾ ਗੱਡ ਦਿੱਤਾ ਕਿ ਹਰ ਸਿੱਖ ਹੀ ਦੂਜੇ ਸਿੱਖ ਨੂੰ ਮਤਲਬ ਸ਼ੱਕ ਦੀ ਨਜ਼ਰ ਨਾਲ ਵੇਖ ਰਿਹਾ। ਮਤਲਬ ਇੰਝ ਲੱਗਦਾ ਵੀ ਦੁਨੀਆ ਭਰ ਦੀਆਂ ਏਜੰਸੀਆਂ ਲਈ ਸਾਰੇ ਸਿੱਖ ਹੀ ਕੰਮ ਕਰਨ ਡਏ ਨੇ। ਹਾਂਜੀ, ਹਰ ਹਰ ਬੰਦਾ ਦੂਜੇ ਨੂੰ ਆਂਦਾ ਇਹ ਏਜੰਸੀਆਂ ਦਾ ਬੰਦਾ ਹੀ, ਇਹ ਸਰਕਾਰੀ ਬੰਦਾ ਹੀ, ਇਹ ਫਲਾਣ, ਮਤਲਬ ਹਰ ਇੱਕ ਹੀ, ਚਾਹੇ ਉਹ ਛੋਟਾ ਵਾ, ਚਾਹੇ ਉਹ ਕੋਈ ਵੱਡਾ ਲੀਡਰ ਆ, ਚਾਹੇ ਕੁਝ ਵੀ।
ਬਿਲਕੁਲ ਬਿਲਕੁਲ ਬਿਲਕੁਲ, ਡਰ ਆਉਣ ਲੱਗ ਗਿਆ ਇੱਕ ਦੂਜੇ। ਚਲੋ ਮੈਂ ਵੈਸੇ ਮੇਰੀ ਮੇਰੀ ਆਪਣੀ ਸੋਚ ਥੋੜੀ ਜਿਹੀ ਹੋਰ ਤਰ੍ਹਾਂ ਦੀ ਹੈ। ਮੈਨੂੰ ਐਂ ਲੱਗਦਾ ਵੀ ਏਜੰਸੀਆਂ ਦੇ ਬੰਦਿਆਂ ਦਾ ਪਤਾ ਨਹੀਂ ਲੱਗਦਾ ਹੁੰਦਾ, ਇਹ ਬੰਦਿਆਂ ਨੂੰ ਭੁਲੇਖੇ ਨੇ, ਐਵੇਂ ਇੱਕ ਦੂਜੇ ਦੇ ਦੋਸ਼ ਲਾਈ ਜਾਂਦੇ ਨੇ। ਏਜੰਸੀਆਂ ਦੇ ਬੰਦਿਆਂ ਦਾ ਨਹੀਂ ਪਤਾ ਲੱਗਦਾ ਹੁੰਦਾ।
ਬਿਲਕੁਲ ਸਹੀ ਗੱਲ ਹੈ।
ਹਾਂਜੀ, ਜੇ ਪਤਾ ਹੀ ਲੱਗ ਜਾਏ ਏਜੰਸੀ ਕਾਹਦੀ ਹੈ।
ਹਾਂਜੀ ਹਾਂਜੀ, ਜਿਹੜੇ ਅਸਲ ਏਜੰਸੀਆਂ ਦੇ ਬੰਦੇ ਉਹ ਉਹ ਉਹਨਾਂ ਦਾ ਨਹੀਂ ਪਤਾ ਲੱਗਦਾ। ਠੀਕ ਗੱਲ ਆ,
ਹਾਂਜੀ, ਏਜੰਸੀ ਕਾਹਦੀ ਹੈ ਜੀ ਫਿਰ?
ਜੇ ਪਤਾ ਲੱਗ ਜੇ। ਬਿਲਕੁਲ ਠੀਕ ਕਹਿ ਰਹੇ, ਬੜੀ ਵੱਡੀ ਗੱਲ ਤੁਸੀਂ ਕੀਤੀ ਹੈ ਜੀ। ਹਾਂਜੀ, ਬਹੁਤ ਧੰਨਵਾਦ ਬਾਬਾ ਬਖਸ਼ੀਸ਼ ਸਿੰਘ ਜੀ, ਤੁਸੀਂ ਸਾਡੇ ਨਾਲ ਗੱਲ ਕੀਤੀ ਆ ਤੇ ਸਤਿਗੁਰੂ ਆਪ ਜੀ ਦੇ ਅੰਗ ਸੰਗ ਰਹਿਣ ਤੇ ਬਹੁਤ ਜਲਦ ਮਿਲਦੇ ਹਾਂ ਜੀ ਆਪ ਜੀ ਨੂੰ।
ਠੀਕ ਹੈ ਜੀ, ਸ਼ੁਕਰੀਆ ਸ਼ੁਕਰੀਆ, ਮਿਹਰਬਾਨੀ ਜੀ। ਵਾਹਿਗੁਰੂ ਜੀ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।